ਹੁਣ ਤੁਹਾਡਾ ਸੁਭਾਅ ਹੈ, ਤੁਸੀਂ ਆਪਣੇ ਸੁਭਾਅ ਨਾਲ ਇਹ ਦੁਨੀਆ ਨੂੰ ਦੋਸਤ ਵੀ ਬਣਾ ਸਕਦੇ ਹੋ, ਤਾਂ ਆਪਣੇ ਸੁਭਾਅ ਨਾਲ ਦੁਨੀਆ ਨੂੰ ਦੁਸ਼ਮਣ ਵੀ ਬਣਾ ਸਕਦੇ ਹੋ। ਤੁਸੀਂ ਚਲੇ ਜਾਓ ਕਿਸੇ ਰੇਲਵੇ ਸਟੇਸ਼ਨ ਤੇ, ਬੱਸ ਸਟੈਂਡ ਤੇ, ਜਾ ਕੇ ਕਿਸੇ ਨਾਲ ਬੇਇੱਜ਼ਤ ਕਰਨਾ ਸ਼ੁਰੂ ਕਰ ਦਿਓ, ਬੁਰਾ ਬੋਲਣਾ ਸ਼ੁਰੂ ਕਰ ਦਿਓ, ਜਿੱਥੋਂ ਲੰਘੂਗੇ ਤੁਹਾਡੇ ਦੁਸ਼ਮਣ ਹੀ ਬਣਦੇ ਚਲੇ ਜਾਓਗੇ। ਤਾਂ ਜੇ ਕੋਈ ਨਵਾਂ ਜੀਵ ਹੈ ਜਿਹਨੂੰ ਨਹੀਂ ਵੀ ਕਦੀ ਤੁਸੀਂ ਮਿਲੇ, ਉਹਨੂੰ ਵੀ ਹੱਥ ਜੋੜ ਕੇ ਪ੍ਰਣਾਮ ਕਰਕੇ, ਹੋਰ ਭਾਈ ਸਾਹਿਬ ਕੀ ਹਾਲ ਹੈ, ਉਹਨੂੰ ਪਿਆਰ ਨਾਲ ਬੁਲਾਉਂਗੇ ਤਾਂ ਉਹ ਵੀ ਤੁਹਾਡੀ ਇੱਜ਼ਤ ਕਰਨੀ, ਪਿਆਰ ਕਰਨਾ ਸ਼ੁਰੂ ਕਰ ਦੇਗਾ, ਕਿਉਂਕਿ ਪਿਆਰ ਨੂੰ ਪਿਆਰ ਖਿੱਚਦਾ ਹੈ। ਇਸ ਲਈ ਇਹੀ ਗੱਲ ਇੱਥੇ ਫਿਰ ਕਵਾਂਗੇ ਕਿ ਗੁਰੂ, ਰਹਿਬਰ, ਸੰਤ, ਮਹਾਪੁਰਸ਼ ਉਹ ਹਮੇਸ਼ਾ ਆਪਣੇ ਗਿਆਨ ਦੇ ਜ਼ਰੀਏ ਹੀ ਸਾਡੇ ਅੰਦਰਲੇ ਵੈਰੀਆਂ ਨੂੰ ਖਤਮ ਕਰਨ ਦੀ ਵਿਧੀ ਦੱਸਦੇ ਹੈ, ਤਰੀਕਾ ਦੱਸਦੇ ਹੈ। ਕਿਉਂਕਿ ਇਹ ਅੰਦਰ ਜਿਹੜੇ ਵੈਰੀ ਹੈ ਨਾ, ਜਿੱਦਾਂ ਆਪਾਂ ਕਹਿ ਦਿੰਦੇ ਆ ਕਿ ਸਾਡਾ ਕ੍ਰੋਧ, ਹੁਣ ਜੇ ਸਾਡੇ ਅੰਦਰ ਕ੍ਰੋਧ ਹੈ ਤਾਂ ਕ੍ਰੋਧ ਨੂੰ ਸ਼ਾਂਤ ਕਰਨ ਦੀ ਵਿਧੀ ਸੰਤਾਂ, ਗੁਰੂਆਂ, ਰਹਿਬਰਾਂ ਕੋਲੋਂ ਹੀ ਮਿਲਦੀ ਹੈ। ਜਿੱਦਾਂ ਅਸੀਂ ਕਈ ਵਾਰ ਦੱਸੀਦਾ ਹੈ ਕਿ ਜੇ ਤੁਹਾਨੂੰ ਕ੍ਰੋਧ ਆਂਦਾ ਤਾਂ ਪਹਿਲੀ ਗੱਲ ਕਦੀ ਇਹ ਨਾ ਕਹੋ ਕਿ ਮੈਨੂੰ ਬੜਾ ਕ੍ਰੋਧ ਆਂਦਾ ਹੈ, ਮੈਨੂੰ ਮੇਰੇ ਤੋਂ ਕ੍ਰੋਧ ਤੇ ਕਾਬੂ ਨਹੀਂ ਹੁੰਦਾ। ਕਿਉਂਕਿ ਜਦੋਂ ਤੁਸੀਂ ਇੰਨੀ ਗੱਲ ਮੰਨਦੇ ਹੋ ਨਾ, ਆਪਣੇ ਆਪ ਨੂੰ ਕਹਿੰਦੇ ਹੋ ਮੈਨੂੰ ਬੜਾ ਗੁੱਸਾ ਆਉਂਦਾ ਹੈ, ਮੇਰੇ ਤੋਂ ਗੁੱਸੇ ਤੇ ਕਾਬੂ ਨਹੀਂ ਹੁੰਦਾ, ਤਾਂ ਤੁਸੀਂ ਕੀ ਕਰਦੇ ਹੋ? ਆਪਣੇ ਕ੍ਰੋਧ ਨੂੰ ਬੜਾ ਕਰ ਦਿੰਦੇ ਹੋ, ਤਾਂ ਆਪਣੇ ਆਪ ਨੂੰ, ਆਪਣੀ ਹਿੰਮਤ ਨੂੰ ਛੋਟਾ ਕਰ ਦਿੰਦੇ ਹੋ। ਤੁਹਾਨੂੰ ਕੀ ਕਹਿਣਾ ਚਾਹੀਦਾ? ਕ੍ਰੋਧ ਮੇਰੇ ਅੰਦਰ ਹੈ ਔਰ ਜਿਹੜੀ ਚੀਜ਼ ਮੇਰੇ ਅੰਦਰ ਹੈ ਉਹਨੂੰ ਮੈਂ ਜਦੋਂ ਚਾਹਾਂ ਕਾਬੂ ਕਰ ਸਕਦਾ ਹਾਂ, ਕਿਉਂਕਿ ਮੈਂ ਕ੍ਰੋਧ ਨਹੀਂ ਹਾਂ, ਮੈਂ ਪਰਮਾਤਮਾ ਦੇ ਨੂਰ ਤੋਂ ਬਣਿਆ ਹਾਂ, ਮੈਂ ਆਪਣੇ ਰੱਬ ਦਾ ਰੂਪ ਹਾਂ, ਮੈਂ ਉਹਦੇ ਨੂਰ ਦਾ ਰੂਪ ਹਾਂ, ਮੈਂ ਸ਼ਾਂਤੀ ਦਾ ਰੂਪ ਹਾਂ, ਕਿਉਂਕਿ ਪਰਮਾਤਮਾ ਸ਼ਾਂਤੀ ਹੈ। ਸਮਝਦੇ ਹੋ ਕਿ ਨਹੀਂ? ਇਹਨੂੰ ਇਸੇ ਤਰ੍ਹਾਂ ਸਮਝ ਲਓ ਜਿੱਦਾਂ ਇੱਕ ਹੀਰਾ ਹੈ, ਪਰ ਹੀਰੇ ਤੇ ਅਗਰ ਗਾਰੇ ਦੀ, ਚਿੱਕੜ ਦੀ, ਗੰਦਗੀ ਦੀ ਪਰਤ ਚੜ ਜਾਵੇ ਤਾਂ ਉਹ ਹੀਰਾ ਬਦਲ ਨਹੀਂ ਜਾਂਦਾ, ਰਹਿੰਦਾ ਹੀਰਾ ਹੀ ਹੈ। ਤਾਂ ਜੇ ਹੁਣ ਹੀਰਾ ਕਵੇ ਕਿ ਲੈ ਵੀ ਗੰਦਗੀ ਬੜੀ ਹੈ, ਮੈਂ ਤਾਂ ਹੈ ਹੀ ਨਹੀਂ, ਮੇਰੀ ਤਾਂ ਕੀਮਤ ਹੀ ਕੋਈ ਹੈ ਨਹੀਂ, ਤਾਂ ਉਹ ਹੀਰੇ ਦੀ ਮੂਰਖਤਾ ਹੈ। ਕੋਈ ਦੱਸਣ ਵਾਲਾ ਆਵੇ, ਭਾਈ ਇਹ ਗੰਦਗੀ ਨੂੰ ਸਾਫ਼ ਕਰ ਦੇ, ਤੇਰੀ ਚਮਕ ਤਾਂ ਸਦਾ ਰਹਿਣੀ ਹੈ, ਕਿਉਂਕਿ ਹੀਰੇ ਦੀ ਚਮਕ ਨੂੰ ਖਤਮ। ਤਾਂ ਹੁਣ ਤੁਹਾਡੇ ਅੰਦਰ ਕਿਹਦੀ ਚਮਕ ਹੈ, ਜਰਾ ਸੋਚੋ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ। ਤੁਸੀਂ ਇੱਕੋ ਹੀ ਨੂਰ ਤੋਂ ਬਣੇ ਹੋ, ਰੱਬ ਦੇ ਨੂਰ ਤੋਂ, ਇਸ ਲਈ ਉਹ ਨੂਰ ਤੁਹਾਡੇ ਅੰਦਰ ਚਮਕਾਰਾ ਮਾਰ ਰਿਹਾ ਹੈ। ਪਰ ਆ ਥੋੜੀ ਜਿਹੀ ਵਿਸ਼ੇ ਵਿਕਾਰਾਂ ਦੀ, ਬੁਰਾਈਆਂ ਦੀ ਜਿਹੜੀ ਗੰਦਗੀ ਆ ਗਈ ਨਾ ਸਾਡੀ ਸੋਚ ਦੀ, ਹੁਣ ਇਹਨੂੰ ਸੋਚ ਕੇ ਆਪਣੇ ਆਪ ਨੂੰ ਅਸੀਂ ਕਮਜ਼ੋਰ ਨਹੀਂ ਸਮਝਣਾ ਕਿ ਮੈਂ ਕਮਜ਼ੋਰ ਤਾਂ ਵਿਕਾਰ ਤਾਕਤਵਰ ਹੈ, ਇਹ ਬੁਰਾਈ ਤਾਕਤਵਰ ਹੈ। ਨਹੀਂ, ਬਲਕਿ ਕਹੋ ਕਿ ਮੈਂ ਸ਼ਕਤੀਸ਼ਾਲੀ ਹਾਂ। ਜਿੱਦਾਂ ਹੀ ਕਈ ਵਾਰ ਦੱਸੀਦਾ ਹੈ ਕਿ I am son of the God, no evil can touch me, ਕਿ ਫੀਲ ਕਰੋ ਕਿ ਮੈਂ ਈਸ਼ਵਰ ਦਾ ਬੱਚਾ ਹਾਂ ਔਰ ਕੋਈ ਬੁਰੀ ਚੀਜ਼ ਮੇਰੇ ਲਾਗੇ ਨਹੀਂ ਆ ਸਕਦੀ। ਜਦੋਂ ਇਹ ਵਿਸ਼ਵਾਸ ਰੱਖਦੇ ਆ ਤਾਂ ਜਿਹੜੀਆਂ ਸਾਡੇ ਅੰਦਰ ਕਮੀਆਂ ਹੁੰਦੀਆਂ ਨਾ, ਉਹਨਾਂ ਨੂੰ ਕੰਟਰੋਲ ਕਰਨ ਦਾ ਬਲ ਵੀ ਸਾਨੂੰ ਮਿਲਦਾ ਹੈ ਫਿਰ। ਇਸ ਲਈ ਅੱਜ ਤੋਂ ਕਹਿਣਾ ਸ਼ੁਰੂ ਕਰੋ ਕਿ ਮੈਂ ਸ਼ਾਂਤੀ ਦਾ ਰੂਪ ਹਾਂ। ਇਹ ਨਾ ਕਹੋ ਮੈਨੂੰ ਗੁੱਸਾ ਬਹੁਤ ਆਉਂਦਾ ਹੈ, ਕਹੋ ਮੈਂ ਸ਼ਾਂਤੀ ਦਾ ਰੂਪ ਹਾਂ, ਕਿਉਂਕਿ ਪ੍ਰਮਾਤਮਾ ਸ਼ਾਂਤੀ ਸਰੂਪ ਹੈ ਔਰ ਮੈਂ ਵੀ ਉਹਦੇ ਨੂਰ ਤੋਂ ਬਣਿਆ, ਇਸ ਲਈ ਮੈਂ ਵੀ ਸ਼ਾਂਤੀ ਦਾ ਰੂਪ ਹਾਂ। ਔਰ ਜੇ ਮੈਨੂੰ ਗੁੱਸਾ ਆਂਦਾ ਵੀ ਹੈ ਤਾਂ ਮੇਰੇ ਕੋਲ ਤਾਕਤ ਹੈ ਕਿ ਇਹਨੂੰ ਕੰਟਰੋਲ ਕਰਨ ਦੀ।
ਬੋਲੋ, ਸਮਝਦੇ ਹੋ ਕਿ ਨਹੀਂ? ਜਿੱਦਾਂ ਗੱਡੀ ਚਲਾਉਂਦੇ ਹੋ ਨਾ ਤੁਸੀਂ, ਤਾਂ ਬੰਦੇ ਨੂੰ ਪਤਾ ਹੈ ਗੱਡੀ ਦੀ ਸਟੀਅਰਿੰਗ ਤੇ ਉਹੀ ਬਹਿੰਦਾ ਜਿਹਨੂੰ ਪਤਾ ਮੇਰੇ ਕੋਲ ਕੰਟਰੋਲ ਕਰਨ ਦੀ ਤਾਕਤ ਹੈ। ਤਾਂ ਜੇ ਬੰਦਾ ਹੀ ਮੰਨ ਕੇ ਬੈਠੇ, ਹੁਣ ਜਿਹੜਾ ਬੰਦਾ ਅਣਜਾਣ ਹੈ, ਜਿਹਨੂੰ ਚਲਾਣੀ, ਉਹ ਕਹੇਗਾ ਮੇਰੇ ਕੋਲ ਕੰਟਰੋਲ ਨਹੀਂ ਹੁੰਦਾ, ਮੇਰੇ ਕੋਲ ਕੰਟਰੋਲ ਨਹੀਂ ਹੁੰਦਾ, ਫਿਰ ਉਹ ਟੱਕਰ ਵੱਜਦੀ ਹੈ। ਸਮਝਦੇ ਹੋ ਕਿ ਨਹੀਂ? ਇੱਦਾਂ ਹੀ ਜੇ ਤੁਸੀਂ ਕਹਿੰਦੇ ਰਹੋਗੇ ਕ੍ਰੋਧ ਤੇ ਮੇਰੇ ਤੋਂ ਕੰਟਰੋਲ ਨਹੀਂ ਹੁੰਦਾ, ਕ੍ਰੋਧ ਮੇਰੇ ਕਾਬੂ 'ਚ ਹੈ ਨਹੀਂ, ਮੈਨੂੰ ਤਾਂ ਮਾੜੀ ਮਾੜੀ ਗੱਲ ਤੇ ਗੁੱਸਾ ਆ ਜਾਂਦਾ ਹੈ, ਮੇਰੇ ਤਾਂ ਅੰਦਰ ਗੁੱਸਾ ਹੀ ਬੜਾ ਹੈ, ਤੇ ਇਹਦਾ ਮਤਲਬ ਕੀ ਹੈ ਫਿਰ? ਇਹਦਾ ਮਤਲਬ ਅਸੀਂ ਆਪਣੀ ਜ਼ਿੰਦਗੀ ਦੀ ਗੱਡੀ ਦਾ ਜਿਹੜਾ ਸਟੀਅਰਿੰਗ ਹੈ ਨਾ, ਕੰਟਰੋਲ ਹੈ, ਉਹ ਆਪਣੇ ਹੱਥੋਂ ਗਵਾ ਰਹੇ ਹਾਂ। ਫਿਰ ਤਾਂ ਟੱਕਰਾਂ ਵੱਜਣੀਆਂ ਹੀ ਹੈ। ਇਸ ਲਈ ਕਹਿਣਾ ਸ਼ੁਰੂ ਕਰੋ, ਜ਼ਿੰਦਗੀ ਮੇਰੀ ਹੈ, ਇਹ ਤੇ ਕੰਟਰੋਲ ਵੀ ਮੇਰਾ ਹੈ। ਤਾਂ ਫਿਰ ਤੁਹਾਡਾ ਮਨ ਇੰਨਾ ਸਟਰੋਂਗ ਹੋ ਜਾਏਗਾ, ਤੁਹਾਡਾ ਮਨ ਇੰਨਾ ਸਟਰੋਂਗ ਹੋ ਜਾਏਗਾ ਕਿ ਜੇ ਅੰਦਰ ਕ੍ਰੋਧ ਦੀ ਭਾਵਨਾ ਉੱਠੇਗੀ ਵੀ, ਇਹ ਦਬਾ ਲੇਗਾ, ਕਿਉਂਕਿ ਤੁਸੀਂ ਇਹਨੂੰ ਕੀ ਕਹਿ ਰਹੇ ਹੋ? ਤੇਰੇ ਕੋਲ ਕੰਟਰੋਲ ਕਰਨ ਦੀ ਸ਼ਕਤੀ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਇਸ ਲਈ ਸਮੱਸਿਆ ਕਿਸੇ ਚੀਜ਼ 'ਚ ਨਹੀਂ ਹੁੰਦੀ। ਬੋਲੋ, ਸਮਝਦੇ ਹੋ ਕਿ ਨਹੀਂ? ਸਮੱਸਿਆ ਕ੍ਰੋਧ ਵਿੱਚ ਨਹੀਂ ਹੈ, ਸਮੱਸਿਆ ਕਾਮ, ਲੋਭ, ਮੋਹ, ਹੰਕਾਰ 'ਚ ਨਹੀਂ ਹੈ, ਸਮੱਸਿਆ ਕਿਤੇ ਬਾਹਰ ਨਹੀਂ ਹੈ, ਸਮੱਸਿਆ ਇਸ ਇਨਸਾਨ ਦੇ ਅੰਦਰ ਹੈ। ਕਿਉਂਕਿ ਅਸੀਂ ਉਹ ਚੀਜ਼ ਨੂੰ ਸਮੱਸਿਆ ਕਹਿ ਦਿੰਦੇ ਹਾਂ ਜਿਹੜੀ ਚੀਜ਼ ਤੇ ਸਾਡਾ ਕੰਟਰੋਲ ਨਾ ਹੋਵੇ। ਤਾਂ ਜਿਹੜੀ ਚੀਜ਼ ਤੇ ਸਾਡਾ ਕੰਟਰੋਲ ਹੋਵੇ, ਉਹ ਸਾਡੇ ਵਾਸਤੇ ਸਮੱਸਿਆ ਕਦੀ ਹੋ ਹੀ ਨਹੀਂ ਸਕਦੀ, ਰਹਿੰਦੀ ਨਹੀਂ ਹੈ, ਕਿਉਂਕਿ ਸਾਨੂੰ ਪਤਾ ਅਗਰ ਹੋਏਗੀ ਵੀ ਤਾਂ ਇਹ ਤੇ ਮੇਰਾ ਪੂਰਾ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਇੱਕ ਅੱਗ ਗੈਸ ਚੁੱਲ੍ਹੇ 'ਚ ਹੈ, ਉਹ ਕੋਈ ਸਮੱਸਿਆ ਨਹੀਂ ਹੈ, ਕਿਉਂਕਿ ਤੁਹਾਨੂੰ ਪਤਾ ਮੇਰੇ ਕੰਟਰੋਲ 'ਚ ਹੈ, ਜਦੋਂ ਚਾਹਾਂ ਵਧਾ ਦੇਵਾਂ, ਜਦੋਂ ਚਾਹਾਂ ਘਟਾ ਦੇਵਾਂ, ਉਹਨੂੰ ਅਸੀਂ ਉਪਯੋਗ ਕਰਦੇ ਹਾਂ। ਪਰ ਜਦੋਂ ਉਹੀ ਅੱਗ ਏਦਾਂ ਫੈਲ ਜਾਵੇ ਜਿੱਥੇ ਸਾਡਾ ਕੰਟਰੋਲ ਨਾ ਰਵੇ, ਫਿਰ ਅਸੀਂ ਰੋਂਦੇ, ਹਾਏ ਮਰ ਗਏ, ਘਰ ਲੂਹ ਹੋ ਗਿਆ। ਇਸੇ ਤਰ੍ਹਾਂ ਕ੍ਰੋਧ ਹੈ, ਇਸੇ ਤਰ੍ਹਾਂ ਬੁਰਾਈ ਹੈ। ਅਗਰ ਤੁਸੀਂ ਆਪਣੀ ਸ਼ਕਤੀ ਨੂੰ ਪਹਿਚਾਣੋ, ਆਪਣੇ ਅੰਦਰ ਬੈਠੀ ਤਾਕਤ ਨੂੰ ਪਹਿਚਾਣੋ, ਤਾਂ ਜਰਾ ਇੱਕ ਗੱਲ ਦਾ ਜਵਾਬ ਦੇਣਾ ਕਿ ਪ੍ਰਮਾਤਮਾ ਤੁਹਾਡੇ ਅੰਦਰ ਹੈ ਜਾਂ ਨਹੀਂ? ਕਿਹੜਾ ਕਿਹੜਾ ਮੰਨਦਾ ਕਿ ਮੇਰੇ ਅੰਦਰ ਭਗਵਾਨ ਹੈ, ਪ੍ਰਮਾਤਮਾ ਹੈ, ਪ੍ਰਭੂ ਹੈ? ਜਿੱਦਾਂ ਪੁੱਛੋ ਰੱਬ ਕਿੱਥੇ ਹੈ, ਕੀ ਰੱਬ ਆਸਮਾਨ ਤੇ ਬੈਠਾ ਹੈ ਜਾਂ ਰੱਬ ਸਭ ਦੇ? ਕਿਉਂਕਿ ਇੱਕ ਗੱਲ ਯਾਦ ਰੱਖਣਾ, ਜੇ ਪ੍ਰਮਾਤਮਾ ਤੁਹਾਡੇ ਅੰਦਰ ਨਾ ਹੋਵੇ ਨਾ, ਤਾਂ ਆ ਜੋ ਇਸ ਲਈ ਤੁਸੀਂ ਸਾਹ ਲੈ ਰਹੇ ਹੋ, ਦੇਖ ਰਹੇ ਹੋ, ਬੋਲ ਰਹੇ ਹੋ, ਸੁਣ ਰਹੇ ਹੋ, ਕੁਝ ਵੀ ਨਾ ਹੋਵੇ, ਕਿਉਂਕਿ ਆਤਮਾ ਨੂੰ ਪਰਮਾਤਮਾ ਦਾ ਹੀ ਅੰਸ਼ ਕਿਹਾ ਗਿਆ ਹੈ। ਔਰ ਜਦ ਤੱਕ ਆਤਮਾ ਅੰਦਰ ਹੈ, ਅਸੀਂ ਚੱਲਦੇ ਫਿਰਦੇ ਹਾਂ, ਔਰ ਜਦੋਂ ਆਤਮਾ ਨਿਕਲ ਗਈ, ਇਸ ਲਈ ਵੈਲਿਊ ਕਿਹਦੀ ਹੈ, ਕੀਮਤ ਕਿਹਦੀ ਹੈ? ਪਹਿਲੀ ਇਹ ਗੱਲ ਸਮਝਣਾ। ਬੰਦਾ ਕਹਿੰਦਾ ਮੇਰਾ ਸਰੀਰ, ਮੇਰੀਆਂ ਅੱਖਾਂ, ਮੇਰੇ ਕੰਨ, ਆਹ ਘਰ ਪਰਿਵਾਰ, ਉਹ ਇਹਨਾਂ ਚੀਜ਼ਾਂ ਦੀ ਇੰਨੀ ਵੈਲਿਊ ਹੈ ਨਹੀਂ ਜਿੰਨੀ ਵੈਲਿਊ ਪਰਮਾਤਮਾ ਰੂਪੀ ਆਤਮਾ ਦੀ ਹੈ। ਇਸੇ ਲਈ ਤਾਂ ਜਦੋਂ ਆਤਮਾ ਹੈ ਤਾਂ ਵੈਲਿਊ ਹੈ, ਹਰ ਚੀਜ਼ ਦੀ ਵੈਲਿਊ ਹੈ। ਪਰ ਜਿੱਦਾਂ ਹੀ ਆਤਮਾ ਨਿਕਲੀ ਤਾਂ ਸਾਰੀ ਚੀਜ਼ਾਂ ਦੀ ਵੈਲਿਊ ਖਤਮ। ਫਿਰ ਤੁਹਾਡੇ ਕੰਨਾਂ 'ਚ ਸੋਨਾ ਪਾਇਆ, ਹੱਥਾਂ 'ਚ ਸੋਨਾ ਪਾਇਆ, ਜ਼ੀਰੋ ਹੋ ਗਿਆ। ਫਿਰ ਤੁਹਾਡਾ ਘਰ ਮਿੱਟੀ ਹੋ ਗਿਆ, ਕਿਉਂਕਿ ਜਿਹੜਾ ਮਰ ਗਿਆ, ਜਿਹਦੇ ਅੰਦਰੋਂ ਆਤਮਾ ਹੀ ਨਿਕਲ ਗਈ, ਉਹਦੇ ਵਾਸਤੇ ਕੀ ਰਹਿ ਗਿਆ? ਫਿਰ ਚਾਹੇ ਉਹਦੀ ਜੇਬ 'ਚ ਦਸ ਲੱਖ ਹੈ, ਦਸ ਕਰੋੜ ਹੈ, ਦਸ ਰੁਪਏ ਹੈ, ਕੋਈ ਫਰਕ ਨਹੀਂ ਉਹਨੂੰ। ਪਰ ਜਦ ਤੱਕ ਅੰਦਰ ਆਤਮਾ ਹੈ, ਇਸ ਲਈ ਸਭ ਤੋਂ ਜ਼ਿਆਦਾ ਵੈਲਿਊ ਆਤਮਾ ਦੀ ਹੈ। ਔਰ ਆਤਮਾ ਹੈ ਪਰਮਾਤਮਾ ਦਾ ਅੰਸ਼। ਇੱਥੋਂ ਹੀ ਪਤਾ ਲੱਗਦਾ ਕਿ ਸਾਡੇ ਜੀਵਨ 'ਚ ਸਭ ਤੋਂ ਜ਼ਰੂਰੀ ਪਰਮਾਤਮਾ ਹੈ, ਬਾਕੀ ਚੀਜ਼ਾਂ ਜ਼ੀਰੋ। ਹਾਂ, ਬਾਕੀਆਂ ਦਾ ਉਪਯੋਗ ਕਰਨਾ ਹੈ ਅਸੀਂ, ਪਰ ਵੈਲਿਊ ਸਾਰੀ ਉਹਦੀ ਹੈ। ਹੁਣ ਜਰਾ ਇੱਕ ਗੱਲ ਦਾ ਜਵਾਬ ਦੇਣਾ, ਮੰਨਦੇ ਹੋ ਕਿ ਨਹੀਂ ਪ੍ਰਮਾਤਮਾ ਤੁਹਾਡੇ ਅੰਦਰ ਹੈ? ਕਿਹੜਾ ਕਿਹੜਾ ਮੰਨਦਾ, ਜਰਾ ਹੱਥ ਖੜਾ ਕਰੋ, ਫਿਰ ਕਹਿ ਦਿਓ ਮੇਰੇ ਅੰਦਰ ਪ੍ਰਮਾਤਮਾ ਹੈ। ਹੈ। ਹੁਣ ਇੱਕ ਗੱਲ ਦਾ ਜਵਾਬ ਦੇਣਾ, ਜੇ ਪ੍ਰਮਾਤਮਾ ਤੁਹਾਡੇ ਅੰਦਰ ਹੈ ਤਾਂ ਪ੍ਰਮਾਤਮਾ ਸ਼ਕਤੀਸ਼ਾਲੀ ਹੈ ਜਾਂ ਕਮਜ਼ੋਰ? ਉਹ ਪ੍ਰਮਾਤਮਾ ਦੇ ਕੰਟਰੋਲ 'ਚ ਸਭ ਕੁਝ ਹੈ ਜਾਂ ਕੰਟਰੋਲ ਤੋਂ ਬਾਹਰ ਹੈ? ਉਹ ਕੰਟਰੋਲ ਯਾਨੀ ਉਹਦੇ ਕਾਬੂ 'ਚ ਹੈ ਜਾਂ ਬਾਹਰ ਹੈ? ਸਭ ਕੁਝ ਉਹਦੇ ਕਾਬੂ 'ਚ ਹੈ ਨਾ। ਤਾਂ ਜੇ ਪ੍ਰਮਾਤਮਾ ਦੇ ਕਾਬੂ 'ਚ ਸਭ ਕੁਝ ਹੈ ਔਰ ਤੁਹਾਡੇ ਅੰਦਰੋਂ ਪ੍ਰਮਾਤਮਾ ਹੈ, ਇਹਦਾ ਮਤਲਬ ਉਹਦੀ ਸ਼ਕਤੀ ਤੁਹਾਡੇ ਅੰਦਰ ਹੈ, ਤਾਂ ਫਿਰ ਤੁਸੀਂ ਕਿੱਦਾਂ ਕਹਿ ਦਿੰਦੇ ਹੋ ਕ੍ਰੋਧ ਤੇ ਮੇਰਾ ਕਾਬੂ ਹੈ ਨਹੀਂ, ਆਹ ਫਲਾਨੀ ਚੀਜ਼ ਤੇ ਮੇਰਾ ਕਾਬੂ ਹੈ ਨਹੀਂ, ਆਹ ਸਮੱਸਿਆ ਤੇ ਮੇਰਾ ਕਾਬੂ ਹੈ ਨਹੀਂ? ਇਹਦਾ ਮਤਲਬ ਤੁਸੀਂ ਪ੍ਰਮਾਤਮਾ ਨੂੰ ਕਮਜ਼ੋਰ ਬਣਾ ਦਿੱਤਾ। ਤੁਹਾਨੂੰ ਕਹਿਣਾ ਚਾਹੀਦਾ ਕੋਈ ਵੀ ਸਮੱਸਿਆ ਆਵੇ, ਹਰ ਸਮੱਸਿਆ ਤੇ ਮੇਰੇ ਅੰਦਰ ਬੈਠੇ ਮੇਰੇ ਮਾਲਿਕ ਦਾ ਕੰਟਰੋਲ ਹੈ, ਇਸ ਲਈ ਮੈਂ ਡਰਨਾ ਨਹੀਂ ਹੈ, ਮੇਰਾ ਹੱਲ ਕਰਨਾ ਹੈ। ਕਿਉਂਕਿ ਕੰਟਰੋਲ ਦਾ ਮਤਲਬ ਹੁੰਦਾ ਡਰੀਏ ਨਾ, ਹੱਲ ਕਰੀਏ। ਸਮਝਦੇ ਹੋ ਕਿ ਨਹੀਂ? ਹੁਣ ਬਾਰਿਸ਼ ਆ ਜਾਵੇ ਤਾਂ ਇੱਕ ਬੰਦਾ ਇਹ ਵੀ ਡਰ ਸਕਦਾ, ਹਾਏ ਆ ਗਈ ਬਾਰਿਸ਼, ਹਾਏ ਆਏ ਆ ਗਈ ਬਾਰਿਸ਼, ਆ ਗਈ ਬਾਰਿਸ਼, ਹੁਣ ਮਰ ਗਏ, ਮਕਾਨ ਗਿਰ ਜਾਣਾ ਹੈ, ਇਦਾਂ ਹੋ ਜਾਣਾ ਹੈ। ਤਾਂ ਇੱਕ ਬੰਦਾ ਕਹਿੰਦਾ ਆ ਗਈ ਬਾਰਿਸ਼, ਉਹ ਕੋਈ ਗੱਲ ਨਹੀਂ, ਮਕਾਨ ਦੀ ਛੱਤ ਪੱਕੀ ਹੈ, ਇਹ ਬਾਰਿਸ਼ ਮੇਰਾ ਕੁਝ ਵਿਗਾੜ ਹੀ ਨਹੀਂ ਸਕਦੀ। ਹਾਂ, ਬਸ ਇੰਨਾ ਕਿ ਖਿੜਕੀਆਂ ਦਰਵਾਜ਼ੇ ਬੰਦ ਕਰ ਲਵਾਂ ਤਾਂ ਕਿ ਬਾਰਿਸ਼ ਦਾ ਪਾਣੀ, ਜੋ ਮੈਂ ਕਰ ਸਕਦਾ ਉਹ ਕਰਾਂ, ਚਿੰਤਾ ਕਰਨ ਦੀ ਕੀ ਲੋੜ ਹੈ? ਸਮਝਦੇ ਹੋ ਕਿ ਨਹੀਂ? ਪਰ ਇਨਸਾਨ ਹੈ ਕਿ ਚਿੰਤਾ ਜ਼ਿਆਦਾ ਕਰਦਾ ਹੈ, ਕਰਮ ਘੱਟ ਕਰਦਾ ਹੈ। ਹੁਣ ਕਈ ਬੈਠੇ ਬੈਠੇ ਨਾ ਕੰਮ ਕਰਨ ਦੀ ਬਜਾਏ, ਜਿੱਦਾਂ ਕਿਸੇ ਬੱਚੇ ਨੇ ਪੇਪਰ ਦੇਣਾ ਹੋਵੇ, ਉਹ ਪੜ੍ਹਾਈ ਕਰਨ ਦੀ ਬਜਾਏ ਸੋਚੀ ਜਾਵੇ, ਹਾਏ ਪੇਪਰ ਕਿੱਦਾਂ ਦਾ ਆਉਣਾ ਹੈ, ਪਤਾ ਨਹੀਂ ਪੇਪਰ ਔਖਾ ਨਾ ਹੋਵੇ, ਕਿਹੜਾ ਸਵਾਲ ਆ ਜਾਣਾ, ਕਿਤੇ ਮੈਂ ਫੇਲ ਹੀ ਨਾ ਹੋ ਜਾਵਾਂ। ਉਹ ਇਦਾਂ ਦੀ ਚਿੰਤਾ ਕਰ ਕਰਕੇ ਬਿਮਾਰ ਹੋਣ ਨਾਲੋਂ ਚੰਗਾ ਮਿਹਨਤ ਕਰ, ਪੜ੍ਹਾਈ ਕਰ। ਪੜ੍ਹੇਗਾ ਤਾਂ ਜੋ ਵੀ ਸਵਾਲ ਆਣੇ ਨਾ ਕਿਤਾਬ ਵਿੱਚੋਂ ਹੀ ਆਣੇ, ਕਿਤੇ ਬਾਹਰੋਂ ਨਹੀਂ ਆਣੇ ਉਹ। ਔਰ ਜਦੋਂ ਮੈਂ ਪੜ੍ਹਿਆ ਹੋਇਆ ਹੈ ਤਾਂ ਫਿਰ ਜਰਾ ਹੁਣ ਸੋਚੋ, ਜੇ ਮੈਂ ਕਿਤਾਬ ਪੜ੍ਹੀ ਹੋਈ ਹੈ ਤਾਂ ਫਿਰ ਉਹ 'ਚੋਂ ਜਵਾਬ ਵੀ ਦੇਣਾ ਆਸਾਨ ਹੋ ਜਾਏਗਾ। ਪਰ ਜਿਹੜਾ ਟਾਈਮ ਮੈਂ ਪੜ੍ਹ ਸਕਦਾ ਸੀ ਉਹ ਟਾਈਮ ਮੈਂ ਚਿੰਤਾ ਚ ਲਾਤਾ, ਕਿੱਦਾਂ ਦਾ ਸਵਾਲ ਆਏਗਾ, ਕੀ ਹੋਏਗਾ। ਹੁਣ ਬੱਚੇ ਨੂੰ ਪਹਿਲਾਂ ਹੋਣਾ ਚਾਹੀਦਾ ਸਵਾਲ ਕਿਤੇ ਬਾਹਰੋਂ ਥੋੜ੍ਹੀ ਆਉਣਾ ਹੈ, ਇਹ 'ਚੋਂ ਹੀ ਆਉਣਾ ਹੈ। ਜੇ ਹਿੰਦੀ ਦਾ ਸਵਾਲ ਹੈ ਤਾਂ ਹਿੰਦੀ ਦੀ ਕਿਤਾਬ 'ਚੋਂ ਹੀ ਆਉਣਾ ਹੈ, ਜੇ ਇੰਗਲਿਸ਼ ਦਾ ਸਵਾਲ ਹੈ ਤਾਂ ਇੰਗਲਿਸ਼ ਦੀ ਕਿਤਾਬ 'ਚੋਂ ਆਉਣਾ ਹੈ। ਸਿਰਫ ਸਵਾਲਾਂ ਨੂੰ ਲੈ ਕੇ ਪਰੇਸ਼ਾਨ ਨਹੀਂ ਹੋਣਾ ਚਾਹੀਦਾ, ਪਰ ਇੰਗਲਿਸ਼ ਪੜ੍ਹਨੀ ਚਾਹੀਦੀ ਹੈ, ਹਿੰਦੀ ਪੜ੍ਹਨੀ ਚਾਹੀਦੀ ਹੈ, ਕਿਉਂਕਿ ਜਿਹੜਾ ਪੇਪਰ ਹੈ ਉਹਦੀ ਤਿਆਰੀ ਕਰਨੀ ਚਾਹੀਦੀ ਹੈ। ਤਿਆਰੀ ਕਰਨ ਵਾਲਾ ਕੰਟਰੋਲ ਕਰ ਰਿਹਾ ਹੈ ਔਰ ਸੋਚਣ ਵਾਲਾ ਚਿੰਤਾ ਕਰਕੇ। ਇਸ ਲਈ ਫਿਰ ਕਹਾਂਗੇ ਤੁਹਾਨੂੰ ਕਿ ਅਗਰ ਜੀਵਨ 'ਚ ਗਲਤੀਆਂ ਹੁੰਦੀਆਂ ਨਾ, ਤਾਂ ਗਲਤੀ ਸੀੜ੍ਹੀ ਵੀ ਬਣ ਸਕਦੀ ਹੈ, ਸਮੁੰਦਰ ਵੀ ਬਣ ਸਕਦੀ ਹੈ। ਕੀ ਬਣ ਸਕਦੀ ਹੈ? ਅਗਰ ਕੋਈ ਸਾਡੇ ਤੋਂ ਗਲਤੀ ਹੋ ਜਾਂਦੀ ਹੈ, ਕਿਉਂਕਿ ਬੰਦਾ ਜੀਵਨ 'ਚ ਗਲਤੀਆਂ ਬਹੁਤ ਕਰਦਾ ਹੈ, ਇਨਸਾਨ ਹੈ, ਗਲਤੀ ਹੋ ਹੀ ਜਾਂਦੀ ਹੈ। ਇਸ ਲਈ ਗਲਤੀ ਸੀੜ੍ਹੀ ਵੀ ਬਣ ਸਕਦੀ ਹੈ। ਸੀੜ੍ਹੀ ਸਮਝਦੇ ਹੋ ਨਾ, ਪੌੜੀ ਜਿੱਥੇ ਚੜ੍ਹ ਕੇ ਅਸੀਂ ਉੱਪਰ ਜਾਂਦੇ ਹਾਂ, ਤਾਂ ਗਲਤੀ ਸਮੁੰਦਰ ਵੀ ਬਣ ਸਕਦੀ ਹੈ। ਹੁਣ ਉਹ ਕਿੱਦਾਂ? ਅਗਰ ਸਾਡੇ ਤੋਂ ਗਲਤੀ ਹੁੰਦੀ ਹੈ, ਅਸੀਂ ਉਹ ਤੋਂ ਸਿੱਖਦੇ ਹਾਂ ਔਰ ਦੁਬਾਰਾ ਉਹ ਗਲਤੀ ਨਹੀਂ ਕਰਦੇ, ਅੱਗੇ ਵੱਧ ਜਾਂਦੇ ਹਾਂ ਕਿ ਪਤਾ ਲੱਗ ਗਿਆ ਆਹ ਗਲਤੀ ਕਰਨ ਨਾਲ ਆਹ ਕੰਮ ਹੁੰਦਾ, ਹੁਣ ਅੱਗੇ ਤੋਂ ਨਹੀਂ ਕਰਨੀ, ਸਿੱਖਿਆ ਮਿਲ ਗਈ ਤੇ ਅਸੀਂ ਸਮਝ ਲਓ ਸੀੜ੍ਹੀ ਬਣਾ ਕੇ ਅੱਗੇ ਵੱਧ ਗਏ।
ਤਾਂ ਜੇ ਅਸੀਂ ਉਹ ਗਲਤੀ ਤੋਂ ਸਿੱਖਿਆ ਨਾ ਲਈ ਔਰ ਉਹੀ ਗਲਤੀ ਬਾਰ-ਬਾਰ ਕਰੀ ਜਾਈਏ, ਤਾਂ ਸਮੁੰਦਰ ਬਣ ਕੇ ਸਾਨੂੰ ਡੁਬੋ ਵੀ ਦਿੰਦੀ ਹੈ। ਹੁਣ ਇਹ ਸਾਡੇ ਤੇ ਹੈ ਕਿ ਅਸੀਂ ਗਲਤੀ ਨੂੰ ਸੀੜ੍ਹੀ ਬਣਾ ਕੇ ਅੱਗੇ ਵਧਣਾ ਹੈ ਜਾਂ ਗਲਤੀਆਂ ਕਰ ਕਰਕੇ ਉਹਨਾਂ ਗਲਤੀਆਂ 'ਚ ਡੁੱਬ ਕੇ ਆਪਣੀ ਜਾਨ ਦੇਣੀ ਹੈ। ਇਹ ਬੰਦੇ ਦੇ ਉੱਪਰ ਹੈ। ਹੁਣ ਜਿਹੜਾ ਸਮਝਦਾਰ ਹੋਏਗਾ, ਉਹ ਕਹੇਗਾ, ਇੱਥੇ ਗਲਤੀ ਹੋ ਗਈ, ਇੱਥੇ ਠੋਕਰ ਲੱਗ ਗਈ, ਤਾਂ ਮੁੜ ਕੇ ਮੈਂ ਹੁਣ ਇਹ ਗਲਤੀ ਨਹੀਂ ਕਰਨੀ ਤਾਂ ਕਿ ਦੁਬਾਰਾ ਠੋਕਰ। ਇਹ ਤਾਂ ਕਈ ਨੱਥੂ ਲਾਲ ਵਰਗੇ ਹੁੰਦੇ, ਜਿਹਦਾ ਨੱਥੂ ਲਾਲ ਬਾਰੇ ਦੱਸੀਦਾ ਨਾ, ਇੱਕ ਦਿਨ ਨੱਥੂ ਲਾਲ ਤੁਰਿਆ ਜਾ ਰਿਹਾ ਸੀ, ਅੱਗੇ ਇੱਕ ਆਦਮੀ ਨਾ ਕਿਤੇ ਉਹਨੂੰ ਭੁੱਖ ਲੱਗੀ ਸੀ, ਉਹਨਾਂ ਰੇਹੜੀ ਤੋਂ ਕੇਲੇ ਖਰੀਦੇ ਦਰਜਨ, ਇੱਕ ਦਰਜਨ ਕੇਲਿਆਂ ਦੇ ਲਈ ਭੁੱਖ ਲੱਗੀ ਸੀ, ਇਸ ਲਈ ਤੁਰੇ ਤੁਰੇ ਜਾਂਦੇ ਨੇ ਕੇਲਾ ਛਿੱਲਿਆ, ਖਾਧਾ ਔਰ ਛਿਲਕਾ ਰਸਤੇ 'ਚ ਸੁੱਟ ਦਿੱਤਾ। ਹੁਣ ਨੱਥੂ ਲਾਲ ਤੁਰਿਆ ਜਾ ਰਿਹਾ ਸੀ, ਉਹਦੇ ਮਗਰ ਮਗਰ ਤੁਰੇ ਤੁਰੇ ਜਾਂਦੇ ਤਾਂ ਕੇਲੇ ਦੇ ਛਿਲਕੇ ਤੇ ਪੈਰ ਪੈ ਗਿਆ, ਧਿਆਨ ਗਿਆ ਨਹੀਂ, ਪੈਰ ਪਿਆ ਤਾਂ ਗਿਰ ਗਿਆ ਪੁੱਠਾ ਹੋ ਕੇ। ਨੱਥੂ ਲਾਲ ਉੱਠਿਆ, ਇਹ ਛਿਲਕਾ ਚੱਕਿਆ, ਪਤਾ ਨਹੀਂ ਕਿਹੜਾ ਮੂਰਖ ਹੈ ਜਿਹੜਾ ਕੇਲੇ ਖਾ ਕੇ ਛਿਲਕੇ ਰਸਤੇ ਸੁੱਟ ਦਿੰਦਾ, ਪਤਾ ਹੀ ਨਹੀਂ ਇਹਨੂੰ ਕਿ ਲੋਕੀ ਗਿਰ ਵੀ ਸਕਦੇ ਆ। ਚੱਕ ਕੇ ਨਾ ਪਰੇ ਸੁੱਟਿਆ। ਹੁਣ ਉਹ ਆਦਮੀ ਆਪਣੀ ਮਸਤੀ ਤੁਰਿਆ ਜਾ ਰਿਹਾ ਹੈ। ਉਹਨੇ ਫਿਰ ਦੂਜਾ ਕੇਲਾ ਖਾ ਕੇ ਛਿਲਕਾ ਸੁੱਟਿਆ। ਨੱਥੂ ਲਾਲ ਫਿਰ ਤੁਰਿਆ ਤੁਰਿਆ ਜਾਂਦਾ, ਫਿਰ ਤੁਰਿਆ ਤੁਰਿਆ ਜਾਂਦਾ, ਛਿਲਕੇ ਤੇ ਪੈਰ ਪਿਆ, ਫਿਰ ਗਿਰ ਗਿਆ, ਦੂਜੀ ਵਾਰ ਗਿਰਿਆ। ਫਿਰ ਉਹਨਾਂ ਛਿਲਕਾ ਚੱਕਿਆ, ਗਾਲਾਂ ਕੱਢੀਆਂ, ਕਿਹੜਾ ਮੂਰਖ ਹੈ ਜਿਹੜਾ ਹਟਦਾ ਹੀ ਨਹੀਂ। ਫਿਰ ਉਹਨੇ ਚੱਕ ਕੇ ਸੁੱਟਿਆ। ਉਹਨਾਂ ਤੀਜਾ ਕੇਲਾ ਖਾ ਕੇ ਜਦੋਂ ਛਿਲਕਾ ਸੁੱਟਿਆ ਤਾਂ ਨੱਥੂ ਲਾਲ ਫਿਰ ਉੱਤੇ ਗਿਰ ਗਿਆ ਔਰ ਫਿਰ ਉਹਨੂੰ ਬੁਰਾ ਬੋਲਣ ਲੱਗਾ, ਇਹ ਮੂਰਖ, ਇਹ ਪਾਗਲ ਅੱਗੇ ਤੁਰਿਆ ਨਾ, ਇਹਦਾ ਇੱਦਾਂ ਹੋ ਜਾਵੇ, ਉੱਦਾਂ ਹੋ ਜਾਵੇ। ਫਿਰ ਛਿਲਕਾ ਚੱਕ ਕੇ ਸੁੱਟਿਆ, ਬੁਰਾ ਬੋਲਿਆ ਉਹਨੂੰ। ਹੁਣ ਚੌਥਾ ਕੇਲਾ ਖਾ ਕੇ ਜਦੋਂ ਛਿਲਕਾ ਸੁੱਟਿਆ ਨਾ ਉਹਨਾਂ, ਨੱਥੂ ਲਾਲ ਨੇ ਦੂਰੋਂ ਦੇਖ ਲਿਆ, ਕਹਿੰਦਾ ਲੱਗਦਾ ਹੁਣ ਮੈਂ ਚੌਥੀ ਵਾਰ ਵੀ ਗਿਰਨਾ ਹੀ ਹੈ। ਔਰ ਗਿਆ, ਪੈਰ ਰੱਖਿਆ, ਗਿਰ ਗਿਆ। ਕਹਿੰਦਾ ਦੇਖਿਆ, ਫਿਰ ਗਿਰ ਗਿਆ, ਇਹ ਮੂਰਖ ਹੈ, ਦੰਦ ਤੋੜਨੇ ਤੇ ਜਾ ਕੇ ਮੈਂ। ਉਹ ਪਾਗਲ, ਜਦ ਤੈਨੂੰ ਨਜ਼ਰ ਆ ਰਿਹਾ ਹੈ ਇੱਕ ਵਾਰ ਗਿਰ ਗਿਆ ਤਾਂ ਦੂਜੀ ਵਾਰ ਗਿਰਨ ਦਾ ਸਵਾਲ ਤਾਂ ਹੁੰਦਾ ਹੀ ਨਹੀਂ। ਫਿਰ ਤੀਜੀ ਵਾਰ ਗਿਰ ਜਾਵੇ, ਚੌਥੀ ਵਾਰ ਗਿਰ ਜਾਵੇ, ਇਹਦਾ ਮਤਲਬ ਛਿਲਕੇ ਸੱਟਣ ਵਾਲੇ ਦਾ ਕਸੂਰ ਨਹੀਂ ਹੈ, ਇਹ ਕਸੂਰ ਤੇਰਾ ਹੈ ਕਿ ਤੂੰ ਹੀ ਹੋਸ਼ ਨਾਲ ਨਹੀਂ ਚੱਲ ਰਿਹਾ। ਸਮਝਦੇ ਹੋ ਕਿ ਨਹੀਂ? ਕੋਈ ਪਹਿਲੀ ਵਾਰ ਤੁਹਾਨੂੰ ਗਾਲੀ ਦੇਵੇ, ਗੁੱਸਾ ਆ ਜਾਵੇ, ਮੰਨਿਆ, ਲੈ ਵੀ ਗਾਲੀ ਕੱਢੀ, ਗੁੱਸਾ ਆ ਗਿਆ। ਪਰ ਦੂਜੀ ਵਾਰ ਇੰਨਾ ਤਾਂ ਕੰਟਰੋਲ ਹੋਣਾ ਚਾਹੀਦਾ ਕਿ ਛਿਲਕੇ ਤੋਂ ਮੈਂ ਦੁਬਾਰਾ, ਕਿਉਂਕਿ ਕ੍ਰੋਧ ਕਰਕੇ ਸਾੜਿਆ ਕਿਹਨੂੰ? ਆਪਣੇ ਆਪ ਨੂੰ, ਆਪਣੇ ਦਿਲ ਨੂੰ ਹੀ ਸਾੜਿਆ। ਬੀਪੀ ਕਿਹਦਾ ਵਧਿਆ? ਨੁਕਸਾਨ ਕਿਹਦਾ ਹੋਇਆ? ਮੇਰਾ ਹੋਇਆ। ਪਰ ਹੁਣ ਮੈਂ ਮੂਰਖ ਜਿਹੜਾ ਬਾਰ-ਬਾਰ ਕ੍ਰੋਧ ਕਰਕੇ ਉਹਨਾਂ ਗਲਤੀਆਂ ਤੋਂ ਡਿੱਗੀ ਜਾਂਦਾ, ਡਿੱਗੀ ਜਾਂਦਾ ਔਰ ਫਿਰ ਆਪਣੇ ਆਪ ਨੂੰ ਬਿਮਾਰੀਆਂ ਲਵਾ ਕੇ ਮੰਜੇ ਤੇ ਲੇਟ ਜਾਂਦਾ, ਫਿਰ ਕਹਿੰਦਾ ਉਹਦੀ ਵਜ੍ਹਾ ਨਾਲ ਬਿਮਾਰ ਹੋਇਆ। ਉਹ ਕਿਸੇ ਦੀ ਵਜ੍ਹਾ ਨਾਲ ਨਹੀਂ, ਇਹ ਤੂੰ ਹੀ ਹੋਸ਼ ਨਾਲ ਨਹੀਂ ਚੱਲਿਆ, ਕਿਉਂਕਿ ਜੇ ਤੂੰ ਹੋਸ਼ ਨਾਲ ਚੱਲਦਾ ਤਾਂ ਫਿਰ ਕੀ ਹੋਣਾ ਸੀ? ਹੁਣ ਫਰਜ਼ ਕਰੋ ਦੂਜਾ ਕੋਈ ਬੁਰਾ ਬੋਲਦਾ ਹੈ ਤਾਂ ਇਦਾਂ ਆ ਕਿ ਜਿੱਦਾਂ ਅੱਗਿਓਂ ਕੋਈ ਤੁਰਿਆ ਆ ਰਿਹਾ, ਗੱਡੀ ਨਾ ਐਦਾਂ ਚਲਾ ਰਿਹਾ, ਐਦਾਂ ਘੁਮਾ ਘੁਮਾ ਕੇ, ਤਾਂ ਤੁਸੀਂ ਕਹੋ ਘੁਮਾ ਘੁਮਾ ਕੇ ਚਲਾ ਰਿਹਾ, ਜੇ ਟੱਕਰ ਹੀ ਮਾਰਨੀ ਆ ਮੈਂ। ਹੁਣ ਜਿਹੜਾ ਸਮਝਦਾਰ ਹੋਏਗਾ ਨਾ, ਇੱਕ ਸਾਈਡ ਤੇ ਹੋ ਜਾਏਗਾ, ਭਾਈ ਇਹਨੂੰ ਲੰਘਣ ਦਿਓ ਪਹਿਲਾਂ, ਕਿਉਂਕਿ ਇਹਨੂੰ ਗੱਡੀ ਚਲਾਣੀ ਨਹੀਂ ਆਉਂਦੀ, ਤਾਂ ਇਹ ਲੰਘ ਜਾਵੇ ਤਾਂ ਮੈਂ ਅੱਗੇ ਵਧਾਂ। ਇਸੇ ਤਰ੍ਹਾਂ ਜਦੋਂ ਕੋਈ ਤੁਹਾਨੂੰ ਬੁਰਾ ਬੋਲੇ ਨਾ, ਸਮਝ ਲਓ ਇਹਦਾ ਦਿਮਾਗ ਹਿੱਲਿਆ ਹੋਇਆ ਹੈ, ਇਹਨੂੰ ਲੰਘਣ ਦਿਓ ਤਾਂ ਕਿ ਮੈਂ ਸ਼ਾਂਤੀ ਨਾਲ ਅੱਗੇ ਵੱਧ ਸਕਾਂ। ਪਰ ਹੁੰਦਾ ਕੀ, ਇੱਕ ਦਾ ਦਿਮਾਗ ਤਾਂ ਹਿੱਲਿਆ ਹੁੰਦਾ, ਬੁਰਾ ਬੋਲਦਾ ਹੈ, ਤਾਂ ਅਸੀਂ ਖੜ ਕੇ ਦੋ ਗੱਲਾਂ ਕਹਿੰਦੇ, ਸਾਡਾ ਦਿਮਾਗ ਦੁੱਗਣਾ ਹਿੱਲਿਆ ਫਿਰ।
ਸਮਝਦੇ ਹੋ ਕਿ ਨਹੀਂ? ਹੁਣ ਇਹਨੂੰ ਸਮਝਦਾਰੀ ਨਹੀਂ ਕਿਹਾ ਜਾਂਦਾ। ਸਮਝਦਾਰ ਬੰਦਾ ਕੀ ਹੋਏਗਾ? ਜਿੱਦਾਂ ਮਹਾਤਮਾ ਬੁੱਧ ਬੈਠੇ ਹੈ, ਇੱਕ ਆਦਮੀ ਆਇਆ ਫਲਾਂ ਦਾ ਨਾ ਟੋਕਰੀ ਲੈ ਕੇ, ਮਹਾਤਮਾ ਬੁੱਧ ਅੱਗੇ ਨਮਸਕਾਰ ਕੀਤੀ, ਮੱਥਾ ਟੇਕ ਕੇ ਇੱਕ ਪਾਸੇ ਰੱਖ ਦਿੱਤਾ। ਉਹ ਮੱਥਾ ਟੇਕ ਕੇ ਆਸ਼ੀਰਵਾਦ ਲੈ ਕੇ ਚਲਾ ਗਿਆ। ਇੱਕ ਦੂਜਾ ਆਦਮੀ ਆਇਆ ਮਹਾਤਮਾ ਬੁੱਧ ਨੂੰ ਨਫ਼ਰਤ ਕਰਨ ਵਾਲਾ, ਉਹਨੇ ਗਾਲੀਆਂ ਕੱਢਣੀਆਂ ਸ਼ੁਰੂ ਕਰਤੀਆਂ। ਆਇਆ ਵੱਡਾ ਸਾਧੂ, ਭੀਖ ਮੰਗਾ, ਲੋਕਾਂ ਕੋਲੋਂ ਮੰਗਦਾ ਰਹਿੰਦਾ ਹੈ, ਲੋਕਾਂ ਨੂੰ ਭਰਮਾਉਂਦਾ ਰਹਿੰਦਾ, ਕਈ ਕੁਝ ਬੁਰਾ ਬੋਲਿਆ। ਜਦੋਂ ਬੁਰਾ ਬੋਲ ਬੋਲ ਕੇ ਥੱਕ ਗਿਆ, ਮਹਾਤਮਾ ਬੁੱਧ ਦੇਖਦੇ ਰਹੇ, ਸ਼ਾਂਤ ਹੋ ਗਏ, ਕੋਈ ਗੁੱਸਾ ਨਹੀਂ, ਕੋਈ ਮੱਥੇ ਤੇ ਤਿਉੜੀ ਨਹੀਂ, ਕੋਈ ਅੰਦਰ ਬੁਰੀ ਭਾਵਨਾ ਨਹੀਂ, ਸ਼ਾਂਤ ਹੋ ਕੇ ਦੇਖਦੇ ਰਹੇ। ਜਦੋਂ ਬੋਲ ਕੇ ਉਹ ਹਟ ਗਿਆ ਨਾ, ਮਹਾਤਮਾ ਬੁੱਧ ਕਹਿੰਦੇ ਹੋ ਗਿਆ? ਕਹਿੰਦਾ ਜੀ ਹੋ ਗਿਆ। ਉਹਨਾਂ ਫਰੂਟ ਦੀ ਟੋਕਰੀ ਚੱਕੀ ਛੋਟੀ ਜਿਹੀ, ਕਹਿੰਦੇ ਲੈ ਫਿਰ ਖਾ ਲਈ, ਕਿਉਂਕਿ ਤੂੰ ਬੋਲ ਬੋਲ ਕੇ ਥੱਕ ਗਿਆ ਹੋਣਾ ਆ, ਲੈ ਖਾ ਕੇ ਪੇਟ ਭਰ ਲੈ। ਉਹ ਕਹਿੰਦਾ ਮਹਾਰਾਜ ਮੈਂ ਤੁਹਾਨੂੰ ਗਾਲੀਆਂ ਦਿੱਤੀਆਂ, ਕੋਈ ਤੁਹਾਡੀ ਤਾਰੀਫ ਤਾਂ ਕੀਤੀ ਨਹੀਂ ਮੈਂ, ਕੋਈ ਤੁਹਾਡੀ ਸਿਫਤ ਤਾਂ ਮੈਂ ਕੀਤੀ ਨਹੀਂ ਕਿ ਤੁਸੀਂ ਮੈਨੂੰ ਇਨਾਮ ਦਿਓ ਫਲਾਂ ਦਾ। ਉਹ ਮੈਂ ਤੁਹਾਨੂੰ ਗਾਲੀਆਂ ਕੱਢੀਆਂ, ਤੁਸੀਂ ਮੈਨੂੰ ਫਲ ਦੇ ਰਹੇ ਹੋ। ਮਹਾਤਮਾ ਬੁੱਧ ਕਹਿੰਦੇ ਕੀ ਕਰੀਏ, ਜੋ ਤੇਰੇ ਕੋਲ ਸੀ ਉਹ ਤੂੰ ਦੇ ਦਿੱਤਾ, ਉਹ ਜੋ ਸਾਡੇ ਕੋਲ ਸੀ ਅਸੀਂ ਤੈਨੂੰ ਦੇ ਦਿੱਤਾ। ਕਿਉਂਕਿ ਬੰਦਾ ਉਹੀ ਦੇ ਸਕਦਾ ਜੋ ਤੇਰੇ ਕੋਲ ਬੁਰਾ ਹੈ, ਨਫ਼ਰਤ ਹੈ। ਉਹ ਸੱਪ ਦੇ ਅੰਦਰ ਜ਼ਹਿਰ ਹੁੰਦਾ ਨਾ, ਜ਼ਹਿਰ ਹੀ ਦੇਣਾ ਹੈ। ਤਾਂ ਗਊ ਦੇ ਕੋਲ ਦੁੱਧ ਹੁੰਦਾ, ਉਹਨਾਂ ਉਹਨਾਂ ਕੀ ਦੇਣਾ ਹੈ? ਜ਼ਹਿਰ ਦੇਣਾ ਹੈ। ਗਊ ਦੇ ਕੋਲ ਦੁੱਧ ਹੈ, ਉਹਨਾਂ ਦੁੱਧ ਹੀ ਦੇਣਾ ਹੈ। ਇਸ ਲਈ ਭਾਈ ਸਾਡੇ ਕੋਲ ਪਿਆਰ ਹੈ, ਸਾਡੇ ਕੋਲ ਸ਼ਾਂਤੀ ਹੈ, ਅਸੀਂ ਸ਼ਾਂਤੀ ਦੇ ਸਕਦੇ ਹਾਂ। ਪਿਆਰ ਵਿੱਚ ਅਸੀਂ ਇਹ ਫਲ ਹੀ ਤੈਨੂੰ ਦੇ ਸਕਦੇ ਹਾਂ। ਤੇਰੇ ਕੋਲ ਕ੍ਰੋਧ ਹੈ, ਨਫ਼ਰਤ ਹੈ, ਔਰ ਨਫ਼ਰਤ ਵਿੱਚ ਤੂੰ ਗਾਲੀ ਦਿੱਤੀ, ਉਹ ਤੇਰਾ ਕਰਮ ਹੈ, ਪਰ ਮੇਰੇ ਕੋਲ ਪਿਆਰ ਹੈ, ਸ਼ਾਂਤੀ, ਇਸ ਲਈ ਮੈਂ ਆਪਣੇ ਵੱਲੋਂ ਪਿਆਰ ਦਿੱਤਾ ਤੈਨੂੰ, ਉਹ ਮੇਰਾ ਕਰਮ ਹੈ। ਕਿਉਂਕਿ ਇਨਸਾਨ ਦੇ ਵੀ ਉਹੀ ਸਕਦਾ ਜੋ ਉਹਦੇ। ਹੁਣ ਜ਼ਰਾ ਸੋਚੋ, ਜੇ ਤੁਹਾਨੂੰ ਕੋਈ ਗਾਲੀ ਦਿੰਦਾ, ਉਹਦੇ ਕੋਲ ਤਾਂ ਗਾਲੀ ਹੈ। ਜੇ ਤੁਸੀਂ ਗਾਲੀ ਦੇ ਕੇ ਸਾਬਿਤ ਕਰ ਦਿੰਦੇ ਹੋ ਕਿ ਮੇਰੇ ਕੋਲ ਵੀ ਪਿਆਰ ਪਿਊਰ ਹੈ ਨਹੀਂ, ਮੇਰੇ ਕੋਲ ਵੀ ਗਾਲੀਆਂ ਤੇਰੇ ਨਾਲੋਂ ਦੁੱਗਣੀਆਂ ਆ, ਫਿਰ ਕਸੂਰ ਕਿਹਦਾ ਹੈ? ਇਸ ਲਈ ਸਮਝਦਾਰ ਇਨਸਾਨ ਇੱਕ ਵਾਰ ਗਲਤੀ ਕਰਦਾ ਹੈ, ਇੱਕ ਵਾਰ ਗਲਤੀ ਕਰਕੇ ਸਮਝ ਲੈਂਦਾ ਹੈ। ਜਿੱਦਾਂ ਫਰਜ਼ ਕਰੋ ਇੱਕ ਬੰਦਾ ਸ਼ਰਾਬ ਪੀਂਦਾ ਹੈ, ਜਿਹੜਾ ਸਮਝਦਾਰ ਹੋਏਗਾ ਨਾ, ਉਹਨੇ ਪਹਿਲੀ ਵਾਰ ਪੀਤੀ, ਚੱਕਰ ਆਏ, ਸਿਰ ਦੁਖਿਆ, ਉਹਨੂੰ ਸਮਝ ਆ ਗਈ ਇਹ ਚੀਜ਼ ਮੇਰੇ ਵਾਸਤੇ ਅੱਛੀ, ਭਾਈ ਇੱਕ ਵਾਰ ਤਾਂ ਗਲਤੀ ਹੋ ਗਈ, ਹੁਣ ਮੈਂ ਸਮਝ ਲੈਣੀ ਹੈ, ਦੁਬਾਰਾ ਇਹ ਗਲਤੀ ਨਹੀਂ ਕਰਨੀ। ਪਰ ਇੱਕ ਦੂਜਾ ਬੰਦਾ ਹੈ, ਉਹਨੂੰ ਪਤਾ ਪੀਣ ਤੋਂ ਬਾਅਦ ਮੇਰਾ ਸਿਰ ਦੁਖਦਾ ਹੈ, ਚੱਕਰ ਆਉਂਦੇ ਹੈ, ਹੋਸ਼ ਚਲਾ ਜਾਂਦਾ, ਆਪਣਾ ਕੰਟਰੋਲ ਚਲਾ ਜਾਂਦਾ ਹੈ, ਪਰ ਫਿਰ ਵੀ ਮੈਂ ਬਾਰ-ਬਾਰ ਉਹ ਗਲਤੀ ਕਰਦਾ, ਤੇ ਇਹਨੂੰ ਕਹਾਂਗੇ ਇਹ ਉਹ ਸਮੁੰਦਰ ਵਿੱਚ ਜਾ ਰਿਹਾ ਜਿਹਨੇ ਇਹਨੂੰ ਡੁਬੋਣਾ, ਇਹਦਾ ਅੰਤ ਕਰਨਾ ਹੈ। ਇਸ ਲਈ ਸਮਝਦਾਰੀ ਕੀ ਹੁੰਦੀ ਹੈ ਕਿ ਗਲਤੀ ਹੋ ਜਾਵੇ ਤਾਂ ਉਹ ਤੋਂ ਸਿੱਖਿਆ ਲੈ ਕੇ ਅੱਗੇ ਵਧ ਜਾਈਏ। ਫਿਰ ਤਾਂ ਉਹ ਸੀੜ੍ਹੀ ਬਣ ਗਈ ਸਾਡੇ ਵਾਸਤੇ ਕਿ ਉਹਨਾਂ ਸਾਨੂੰ ਸਿੱਖਿਆ ਦੇ ਦਿੱਤੀ, ਸਿਖਾ ਦਿੱਤਾ ਕਿ ਇਹ ਚੀਜ਼ ਮੇਰੇ ਵਾਸਤੇ ਅੱਛੀ ਨਹੀਂ ਹੈ ਭਾਈ, ਅੱਗੇ ਵਧਾਂ। ਤਾਂ ਜੇ ਬਾਰ-ਬਾਰ ਉਹੀ ਰਿਪੀਟ ਕਰੀ ਜਾਈਏ, ਉਸੇ ਕੇਲੇ ਦੇ ਛਿਲਕੇ ਤੋਂ ਡਿੱਗੀ ਜਾਈਏ, ਉਹ ਤਾਂ ਫਿਰ ਮੂਰਖਤਾ ਹੈ। ਇਸ ਲਈ ਇਦਾਂ ਦੀ ਮੂਰਖਤਾ ਨਹੀਂ ਕਰਨੀ, ਸਿੱਖਿਆ ਲੈਣੀ ਹੈ, ਸਮਝ ਲੈਣੀ ਹੈ। ਫਿਰ ਕਹਾਂਗੇ ਕਿ ਅਗਰ ਕੋਈ ਬੁਰਾ ਬੋਲੇ ਤਾਂ ਸਮਝ ਲਓ ਇਹਦਾ ਦਿਮਾਗ ਥੋੜਾ, ਪਰ ਮੇਰਾ ਦਿਮਾਗ ਸਹੀ ਹੈ, ਇਸ ਲਈ ਮੈਂ ਨਹੀਂ ਹਿੱਲਣਾ। ਪਰ ਜੇ ਅਸੀਂ ਵੀ ਅੱਗੇ ਜਵਾਬ ਦਿੰਦੇ ਆ, ਉਹ ਇੱਕ ਬੋਲਦਾ ਹੀ ਦੋ ਬੋਲ ਦਿੰਦੇ ਆ, ਉਹ ਦੋ ਬੋਲਦਾ ਹੀ ਚਾਰ ਬੋਲ ਦਿੰਦੇ ਆ, ਤਾਂ ਫਿਰ ਇਹਦਾ ਮਤਲਬ ਉਹਦਾ ਅੱਧਾ ਹਿੱਲਿਆ, ਸਾਡਾ ਪੂਰਾ ਹੀ ਹਿੱਲਿਆ, ਕਿਉਂਕਿ ਉਹ ਇੱਕ ਕਰ ਰਿਹਾ ਸੀ, ਦੋ ਕਰ ਰਹੇ ਆ।